ਛੇਵੀਂ ਜਮਾਤ ਦੇ ਪਿਆਰੇ ਵਿਦਿਆਰਥੀਓ, ਅੱਜ ਆਪਾਂ ਨਵੰਬਰ ਦਸੰਬਰ ਦੀ ਪ੍ਰੀਖਿਆ ਦੇ ਲਈ ਤੁਹਾਡਾ ਜਿਹੜਾ ਮੈਥ ਵਿਸ਼ੇ ਦਾ ਪੇਪਰ ਹੋਣਾ ਹੈ, ਉਸ ਦੇ ਲਈ ਸੈਂਪਲ ਪੇਪਰ ਲੈ ਕੇ ਆਏ ਹਾਂ। 20 ਨੰਬਰਾਂ ਦਾ ਪੇਪਰ ਆਊਗਾ ਐਂਡ 40 ਮਿੰਟ ਦਾ ਤੁਹਾਨੂੰ ਪੇਪਰ ਕਰਨ ਦੇ ਲਈ ਸਮਾਂ ਮਿਲੂਗਾ। ਤਾਂ ਆਓ ਆਪਾਂ ਇਸ ਪੇਪਰ ਨੂੰ ਸੋਲਵ ਕਰਦੇ ਹਾਂ, ਦੇਖਦੇ ਹਾਂ ਤੁਹਾਡਾ ਇਹ ਸੈਂਪਲ ਪੇਪਰ ਕਿਸ ਤਰ੍ਹਾਂ ਦਾ ਹੈ। ਭਾਗ ਊੜਾ, ਸਭ ਤੋਂ ਪਹਿਲਾਂ ਇਹਦੇ ਵਿੱਚ ਸਾਰੇ ਪ੍ਰਸ਼ਨ ਇੱਕ ਇੱਕ ਮਤਲਬ ਨੰਬਰਾਂ ਦੇ ਹੋਣਗੇ, ਇੱਕ ਇੱਕ ਅੰਕ ਦੇ। ਪਹਿਲਾ ਹੈ ਬਹੁ ਵਿਕਲਪੀ ਪ੍ਰਸ਼ਨ, ਸਹੀ ਗਲਤ ਦੱਸਣੇ ਆ, ਇਹਦੇ ਵਿੱਚ ਖਾਲੀ ਥਾਵਾਂ ਦੱਸਣੇ ਆ। ਸਭ ਤੋਂ ਪਹਿਲਾਂ ਇਹਦੇ ਵਿੱਚ ਬਹੁ ਵਿਕਲਪੀ ਪ੍ਰਸ਼ਨ ਨੇ। ਇਹਦੇ ਵਿੱਚ ਹੈ ਜਿਹੜੇ ਚੱਲ ਨੇ ਤੁਹਾਨੂੰ ਦਿੱਤੇ ਹੋਏ x ਤੇ y, ਇਹਨਾਂ ਦਾ ਪ੍ਰਯੋਗ ਕਰਨਾ ਤੇ ਗੁਣਾ ਦੇ ਲਈ ਕ੍ਰਮ ਵਟਾਂਦਰਾ ਗੁਣ ਦੱਸਣਾ ਹੈ ਕਿ ਕਿਹੜਾ ਹੈ। ਓਕੇ, ਤਾਂ ਦੇਖੋ ਸਭ ਤੋਂ ਪਹਿਲਾਂ ਚੱਲ ਕਿਹੜੇ ਨੇ? X ਤੇ y। ਕਾਹਦਾ ਪੁੱਛਿਆ ਇਹਨਾਂ ਨੇ? ਗੁਣਾ ਦੇ ਲਈ। ਤਾਂ ਇੱਥੇ ਦੋ ਆਪਸ਼ਨਾਂ ਦੇ ਵਿੱਚ ਜੋੜ ਪਾਇਆ ਹੋਇਆ, ਤਾਂ ਇਹ ਆਪਾਂ ਕੱਟ ਦਿੰਨੇ ਆਪਸ਼ਨਾਂ। ਹੁਣ ਰਹਿ ਗਈਆਂ ਆਪਸ਼ਨਾਂ A ਤੇ D। ਹੁਣ ਇਹਨਾਂ ਦੋਨਾਂ ਚੋਂ ਦੇਖਾਂਗੇ। ਹੁਣ ਉਹਨਾਂ ਨੇ ਪੁੱਛਿਆ ਕ੍ਰਮ ਵਟਾਂਦਰਾ ਗੁਣ, ਇੱਥੇ ਤਾਂ ਸਾਨੂੰ ਇੱਕ ਹੀ ਦਿੱਤਾ ਹੋਇਆ x ਗੁਣਾ y। ਜੇ ਗੁਣਾ ਨਹੀਂ ਪਾਇਆ ਤਾਂ ਇਹਦਾ ਮਤਲਬ ਹੈ x y ਗੁਣਾ ਹੋਏ ਵੇ ਨੇ। ਓਕੇ, ਤਾਂ ਇਹਦਾ ਉਹਨਾਂ ਨੇ ਪੁੱਛਿਆ ਕ੍ਰਮ ਵਟਾਂਦਰਾ, ਇੱਥੇ ਇੱਕੋ ਹੀ ਪਾਸਾ ਪਾਇਆ ਹੋਇਆ। ਜੇ ਇੱਧਰ x y ਆ ਤਾਂ ਇਹਦੇ ਬਰਾਬਰ ਚ ਆਉਣਾ ਸੀ y x, ਤਾਂ ਇਹ ਵਾਲੀ ਆਪਸ਼ਨ ਕਿੱਥੇ ਆ? Option number A। Next ਦੇਖੋ, ਕਹਿੰਦੇ ਇੱਕ ਬਿੰਦੂ ਦੇ ਵਿੱਚੋਂ ਕਿੰਨੀਆਂ ਰੇਖਾਵਾਂ ਲੰਘ ਸਕਦੀਆਂ ਨੇ। ਹੁਣ ਇੱਕ ਬਿੰਦੂ ਲਾ ਲੈਂਦੇ ਆਪਾਂ ਮੋਟਾ ਜਿਹਾ, ਆ ਮੈਂ ਲਾ ਲਿਆ ਬਿੰਦੂ। ਹੁਣ ਇਹਦੇ ਵਿੱਚੋਂ ਦੇਖਣੀਆਂ ਨੇ ਕਿ ਕਿੰਨੀਆਂ ਰੇਖਾਵਾਂ ਲੰਘ ਸਕਦੀਆਂ ਨੇ। ਆਹ ਦੇਖੋ, ਅਣਗਿਣਤੀ ਵੈਸੇ ਤਾਂ ਲੰਘਣਗੀਆਂ, ਜਿੰਨੀਆਂ ਮਰਜ਼ੀ ਕੱਢ ਲਓ। ਓਕੇ, ਇੱਕ ਬਿੰਦੂ ਦੇ ਵਿੱਚੋਂ ਜਿੰਨੀਆਂ ਮਰਜ਼ੀ ਰੇਖਾਵਾਂ ਕੱਢ ਲਓ ਤਾਂ ਨਿਕਲ ਜਾਣਗੀਆਂ। ਇਹਦਾ ਮਤਲਬ ਸਾਡੀ ਆਪਸ਼ਨ ਕਿਹੜੀ ਆ ਗਈ? ਆਪਸ਼ਨ ਨੰਬਰ ਡੀ, ਅਣਗਿਣਤ। ਹੁਣ ਕਹਿੰਦੇ ਹੇਠਾਂ ਲਿਖਿਆਂ ਵਿੱਚੋਂ 4:7 ਦੇ ਤੁਲ ਕਿਹੜੀ ਭਿੰਨ ਹੈ? ਦੇਖੋ ਇਹਨਾਂ ਨੂੰ ਇੱਕੋ ਨੰਬਰ ਦੇ ਨਾਲ ਗੁਣਾ ਕਰ ਲੈਂਦੇ ਆ, 4:7, ਥੋੜਾ ਇੱਧਰ ਕਰਕੇ ਪਾ ਲੈਂਦੇ ਆ, 4:7। ਇਹਨੂੰ ਵੀ 7 ਨਾਲ ਗੁਣਾ ਕਰ ਲਓ, ਇੱਧਰੋਂ ਵੀ 7 ਨਾਲ ਗੁਣਾ ਕਰ ਲਓ। ਓਕੇ, ਤਾਂ ਦੋਨਾਂ ਨੂੰ ਦੇਖਣਾ ਆ। ਹੁਣ ਦੇਖੋ 7 ਨੂੰ 4 ਨਾਲ ਗੁਣਾ ਕੀਤਾ, 7 ਚੌਕਾ 28 ਰੇਸ਼ੋ, ਫੇਰ 7 ਨੂੰ 7 ਨਾਲ ਗੁਣਾ ਕੀਤਾ, 7 7 49, 28:49 ਆ ਗਿਆ ਸਾਡੇ ਕੋਲੇ। ਇਹਦਾ ਮਤਲਬ ਬੀ ਆਪਸ਼ਨ ਬਿਲਕੁਲ ਸਹੀ ਹੈ। ਇਸ ਤੋਂ ਅੱਗੇ ਤੁਸੀਂ ਦੇਖੋ, ਕਹਿੰਦੇ 80 ਡਿਗਰੀ ਦਾ ਕੋਣ ਨਿਊਨ ਕੋਣ ਹੁੰਦਾ ਹੈ। ਦੇਖੋ ਨਿਊਨ ਕੋਣ ਹੁਣ ਕਿਹੜਾ ਕੋਣ ਹੁੰਦਾ? ਜਿਵੇਂ ਕਿ ਸਾਡੇ ਕੋਲ ਇੱਕ ਸਮਕੋਣ ਆ, ਸਮਕੋਣ ਕਿੰਨਾ ਹੁੰਦਾ? 90 ਡਿਗਰੀ ਦਾ ਕੋਣ। ਜਿਹੜਾ ਵੀ ਕੋਣ 90 ਡਿਗਰੀ ਤੋਂ ਘੱਟ ਹੋਊਗਾ ਉਹਨੂੰ ਬੋਲਦੇ ਨੇ ਨਿਊਨ ਕੋਣ। ਹੁਣ ਇੱਥੇ ਸਾਨੂੰ 80 ਡਿਗਰੀ ਕਿਹਾ ਆ, ਤਾਂ 80 ਡਿਗਰੀ 90 ਡਿਗਰੀ ਤੋਂ ਘੱਟ ਹੀ ਆ, ਤੇ ਇਹਦਾ ਮਤਲਬ ਇਹ ਨਿਊਨ ਕੋਣ ਹੀ ਆ। ਤਾਂ ਇੱਥੇ ਆਪਣੇ ਕੋਲ ਜਿਹੜੀ ਆਪਸ਼ਨ ਆ ਜਾਊਗੀ ਬਿਲਕੁਲ ਸਹੀ।
ਇਸ ਤੋਂ ਅੱਗੇ ਕਹਿੰਦੇ ਹਰੇਕ ਸਮਭੁਜੀ ਤ੍ਰਿਭੁਜ ਇੱਕ ਸਮ ਦੋਭੁਜੀ ਤ੍ਰਿਭੁਜ ਹੁੰਦੀ ਹੈ। ਠੀਕ ਹੈ, ਸਮਭੁਜੀ ਤ੍ਰਿਭੁਜ ਕਿਹੜੀ ਹੁੰਦੀ ਹੈ? ਜਿਹਦੀਆਂ ਸਾਰੀਆਂ ਭੁਜਾਵਾਂ ਕੀ ਨੇ? ਬਰਾਬਰ ਹੋਣ। ਜੇ ਆਹ 3 ਹੈ, ਆਹ ਵੀ 3 ਹੋਊਗਾ, ਆਹ ਵੀ 3 ਹੋਊਗਾ। ਸਮ ਦੋ ਭੁਜੀ ਤ੍ਰਿਭੁਜ ਹੁੰਦੀ ਹੈ ਜਿਹਦੀਆਂ ਦੋ ਭੁਜਾਵਾਂ ਬਰਾਬਰ ਹੋਣ। ਜੇ ਆਹ 3 ਹੈ, ਆਹ 3 ਹੈ, ਤਾਂ ਆਹ ਕਿੰਨੀ ਹੋਊਗੀ? 4। ਮਤਲਬ ਦੋ ਭੁਜਾਵਾਂ ਬਰਾਬਰ ਹੁੰਦੀਆਂ ਨੇ ਇਹਦੀਆਂ ਤੇ ਤੀਜੀ ਭੁਜਾ ਬਰਾਬਰ ਨਹੀਂ ਹੁੰਦੀ। ਤਾਂ ਇਸੇ ਤਰ੍ਹਾਂ ਜਿਹੜੀ ਸਮਭੁਜੀ ਤ੍ਰਿਭੁਜ ਹੁੰਦੀ ਆ, ਉਹਦੀਆਂ ਸਾਰੀਆਂ ਭੁਜਾਵਾਂ ਬਰਾਬਰ ਹੁੰਦੀਆਂ ਨੇ। ਹੁਣ ਉਹ ਕਹਿੰਦੇ ਕਿ ਜਿਹੜੀ ਇਹ ਸਮਭੁਜੀ ਤ੍ਰਿਭੁਜ ਆ, ਉਹ ਇਹ ਵਾਲੀ ਤ੍ਰਿਭੁਜ ਵੀ ਹੋ ਸਕਦੀ ਆ। ਦੇਖੋ, ਸਮਭੁਜੀ ਤ੍ਰਿਭੁਜ ਵਿੱਚ ਦੋ ਸਾਨੂੰ ਇਕੁਅਲ ਜੇ ਹੋਣਗੀਆਂ ਸਾਈਡਸ, ਰੇਖਾਵਾਂ, ਠੀਕ ਹੈ, ਫੇਰ ਹੀ ਇਹ ਸਮ ਦੋ ਭੁਜੀ ਹੋਊਗੀ। ਸਾਨੂੰ ਪਤਾ ਕਿ ਸਮ ਦੋ ਭੁਜੀ ਦੇ ਵਿੱਚ ਦੋ ਰੇਖਾਵਾਂ ਬਰਾਬਰ ਹੁੰਦੀਆਂ ਨੇ ਤੇ ਸਮਭੁਜੀ ਤ੍ਰਿਭੁਜ ਵਿੱਚ ਤਿੰਨ ਰੇਖਾਵਾਂ ਬਰਾਬਰ ਹੁੰਦੀਆਂ ਨੇ। ਬਸ ਸਾਨੂੰ ਕਿੰਨੀਆਂ ਚਾਹੀਦੀਆਂ ਨੇ? ਦੋ। ਤਾਂ ਦੋ ਸਾਡੇ ਕੋਲ ਹੈਗੀਆਂ ਨੇ ਬਰਾਬਰ, ਤਾਂ ਇਹਦਾ ਮਤਲਬ ਕੀ ਹੈ? ਹੋ ਸਕਦੀ ਹੈ। ਜੇ ਸਾਨੂੰ ਪੁੱਛ ਲੈਂਦੇ ਸਮ ਦੋ ਭੁਜੀ ਤ੍ਰਿਭੁਜ ਸਮਭੁਜੀ ਹੁੰਦੀ ਹੈ, ਨਹੀਂ ਜੀ, ਕਿਉਂਕਿ ਸਮ ਦੋ ਭੁਜੀ ਤ੍ਰਿਭੁਜ ਵਿੱਚ ਕਿੰਨੀਆਂ ਰੇਖਾਵਾਂ ਬਰਾਬਰ ਹੁੰਦੀਆਂ ਨੇ? ਦੋ, ਤੇ ਸਮਭੁਜੀ ਵਿੱਚ ਤਿੰਨ, ਤਾਂ ਇਹ ਬਰਾਬਰ ਨਹੀਂ ਹੈ। ਓਕੇ, ਤਾਂ ਇਸੇ ਕਰਕੇ ਜਿਹੜੇ ਹੁਣ ਜਿਹੜਾ ਉਹਨਾਂ ਨੇ ਪੁੱਛਿਆ ਆ, ਉਹਦਾ ਆਨਸਰ ਸਹੀ ਆ। ਹੁਣ ਕਹਿੰਦੇ ਇੱਕ ਤ੍ਰਿਭੁਜ ਦੇ ਡੈਸ਼ ਸਿਖਰ ਹੁੰਦੇ ਨੇ। ਇੱਕ ਤ੍ਰਿਭੁਜ ਆ, ਉਹਦੇ ਕਿੰਨੇ ਸਿਖਰ ਹੋਣਗੇ? ਸਭ ਤੋਂ ਪਹਿਲਾਂ ਇੱਕ ਤ੍ਰਿਭੁਜ ਲੈ ਲੈਂਦੇ ਆ। ਆਹ ਦੇਖੋ, ਇਹ ਮੈਂ ਲੈ ਲਈ ਇੱਕ ਤ੍ਰਿਭੁਜ। ਹੁਣ ਇਹਦੇ ਸਿਖਰ ਤੁਸੀਂ ਆਪੇ ਦੇਖ ਲਓ ਕਿੰਨੇ ਆ। ਸਿਖਰ ਯਾਨੀ ਕੋਨੇ, ਠੀਕ ਹੈ, ਖੂੰਜੇ, 1, 2, 3। ਤਾਂ ਸਾਡੇ ਕੋਲ ਇਹਦਾ ਜਿਹੜਾ ਆਨਸਰ ਹੈ ਉਹ ਆ ਗਿਆ 3। ਤੁਸੀਂ ਕੀ ਭਰਨਾ ਇੱਥੇ? 3। ਹੁਣ ਕਹਿੰਦੇ 12 ਰੇਸ਼ੋ 32 ਦਾ ਸਰਲ ਰੂਪ ਡੈਸ਼ ਰੇਸ਼ੋ ਡੈਸ਼ ਹੋਵੇਗਾ। ਤਾਂ 12 ਨੂੰ ਤੇ 32 ਨੂੰ ਆਪਾਂ ਵੰਡ ਲੈਂਦੇ ਆ। 12 ਰੇਸ਼ੋ 32, ਇਹਨੂੰ ਪਹਿਲਾਂ 2 ਤੇ ਵੰਡ ਲੈਂਦੇ ਆ, ਫਿਰ ਰੇਸ਼ੋ ਕਰਕੇ ਫਿਰ 2 ਤੇ ਵੰਡ ਲੈਂਦੇ ਆ। ਦੇਖੋ, 12 ਨੂੰ 2 ਤੇ ਵੰਡਿਆ 6, ਇਹਨੂੰ ਰੇਸ਼ੋ 'ਚ ਕਰ ਲੈਣਾ ਹੁੰਦਾ। 32 ਨੂੰ 2 ਤੇ ਵੰਡਿਆ 16। ਓਕੇ, ਹੁਣ ਇਹਨਾਂ ਨੂੰ 2 ਤੇ ਫੇਰ ਵੰਡ ਲੈਂਦੇ ਆ, ਫੇਰ 2 ਤੇ ਜਾਂਦੇ ਆ, 2 ਰੇਸ਼ੋ 2। ਠੀਕ ਹੈ, 6 ਨੂੰ 2 ਤੇ ਵੰਡਿਆ 3 ਤੇ 16 ਨੂੰ 2 ਤੇ ਵੰਡਿਆ ਕਿੰਨੇ ਹੁੰਦੇ ਨੇ? 8। ਤਾਂ ਹੁਣ ਇਹ ਜਿਹੜਾ 3 ਤੇ 8 ਹੈ, ਇਹ ਤਾਂ ਨਹੀਂ ਨਾ ਗਾਂਹ 2 ਦੇ ਪਹਾੜੇ ਤੇ ਵੰਡੇ ਜਾਂਦੇ, ਨਾ 3 ਦੇ ਪਹਾੜੇ ਤੇ ਵੰਡੇ ਜਾਂਦੇ ਨੇ, ਨਾ 8 ਦੇ ਪਹਾੜੇ ਤੇ। ਮਤਲਬ ਇਹ ਦੋਨੋਂ ਨੇ ਜਿਹੜੇ ਨੰਬਰ 3 ਤੇ 8, ਉਹ ਇੱਕੋ ਪਹਾੜੇ ਦੇ ਵਿੱਚ ਨਹੀਂ ਆਉਂਦੇ। ਤਾਂ ਇਸੇ ਕਰਕੇ ਸਾਡਾ ਜਿਹੜਾ ਆਨਸਰ ਕੀ ਆ ਗਿਆ? 3 ਰੇਸ਼ੋ 8। ਇਸ ਤੋਂ ਅੱਗੇ ਆਪਾਂ ਦੇਖ ਲੈਂਦੇ ਹਾਂ। ਸਾਡੇ ਕੋਲੇ ਅਗਲਾ ਪ੍ਰਸ਼ਨ ਹੈ, ਕਹਿੰਦੇ ਇੱਕ ਦਰਜਨ ਕੇਲਿਆਂ ਦੀ ਜਿਹੜੀ ਕੀਮਤ ਹੈ ਉਹ 50 ਰੁਪਏ ਹੈ, ਤਾਂ ਡੀ ਦਰਜਨ ਕੇਲਿਆਂ ਦੀ ਕੀਮਤ। ਬਸ ਜਿੰਨਾ ਪੁੱਛਿਆ ਹੈ ਉਹਨੂੰ ਡੀ ਦੇ ਨਾਲ ਗੁਣਾ ਕਰ ਲਓ, ਤਾਂ ਇੱਥੇ ਕੀ ਆ ਜਾਊਗਾ? 50 ਡੀ। ਓਕੇ, ਸਾਡੇ ਕੋਲ ਇਹ ਆਨਸਰ ਆ ਜੂ। ਓਕੇ, ਤਾਂ ਇਹਦਾ ਆਨਸਰ ਕੀ ਆ ਜਾਊਗਾ? 50 ਡੀ। ਇਸ ਤੋਂ ਅੱਗੇ ਆਪਾਂ ਦੇਖਦੇ ਹਾਂ ਭਾਗ ਆੜਾ, ਹਰੇਕ ਪ੍ਰਸ਼ਨ 2 ਨੰਬਰ ਦਾ ਆ। ਹੁਣ ਕਹਿੰਦੇ ਉਹਨਾਂ ਬਿੰਦੂਆਂ ਦੇ ਨਾਮ ਦੱਸੋ ਜਿਹੜੇ ਤ੍ਰਿਭੁਜ GEM ਦੇ ਕੀ ਆ? ਅੱਗੇ ਪ੍ਰਸ਼ਨ ਦਿੱਤੇ ਹੋਏ ਨੇ। ਪਹਿਲਾਂ ਤ੍ਰਿਭੁਜ GEM ਹੀ ਲੱਭ ਲਓ। ਆਹ ਹੈਗੀ ਹੈ ਤ੍ਰਿਭੁਜ G, E ਤੇ M। Okay, ਆਹ ਤ੍ਰਿਭੁਜ ਹੈਗੀ ਆ। ਇਹਦੇ ਵਿੱਚ ਹੁਣ ਆਪਾਂ ਨੂੰ ਕੁਐਸਚਨ ਕੀ ਪੁੱਛਿਆ? ਕਹਿੰਦੇ ਉਹਨਾਂ ਬਿੰਦੂਆਂ ਦੇ ਨਾਮ ਲਿਖਣੇ ਨੇ ਜਿਹੜੇ ਉੱਪਰਲੀ ਸੀਮਾ ਤੇ ਹੋਣ। ਯਾਨੀ ਜਿਹੜੀ ਆ ਤ੍ਰਿਭੁਜ ਵਾਹੀ ਹੋਈ ਹੈ, ਡਾਇਗਰਾਮ ਲਈ ਹੋਈ ਹੈ, ਇਹਦੀ ਜਿਹੜੀ ਆਹ ਜਿਹੜੀਆਂ ਇਹਦੀਆਂ ਸਾਈਡਸ ਨੇ, ਭੁਜਾਵਾਂ ਨੇ, ਇਹਨਾਂ ਦੇ ਉੱਪਰ ਜਿਹੜੇ ਕਿੰਨੇ ਬਿੰਦੂ ਹਨ ਉਹਨਾਂ ਦੇ ਨਾਮ ਲਿਖਣੇ ਨੇ। ਤਾਂ ਆਪਾਂ ਦੇਖ ਲੈਂਦੇ ਹਾਂ ਇਹਨਾਂ ਦੇ ਬਿੰਦੂਆਂ ਦੇ ਨਾਮ। ਸਭ ਤੋਂ ਪਹਿਲਾਂ ਬਿੰਦੂ G, ਬਿੰਦੂ A, ਬਿੰਦੂ E ਤੇ ਬਿੰਦੂ C, ਬਿੰਦੂ M। ਇਹ ਜਿਹੜੇ ਨੇ ਤੁਸੀਂ ਲਿਖ ਲੈਣੇ ਨੇ। ਇਹਨਾਂ ਸਾਰਿਆਂ ਦੇ ਨਾਮ ਲਿਖ ਦਿਓ ਕਿਉਂਕਿ ਇਹ ਉੱਪਰਲੀ ਸੀਮਾ ਤੇ ਨੇ, ਇਹ ਲਾਈਨ ਦੇ ਉੱਪਰ ਬਿੰਦੂ ਲਏ ਹੋਏ ਨੇ। ਇਸ ਤੋਂ ਨੈਕਸਟ ਆ ਕਹਿੰਦੇ ਅੰਦਰੂਨੀ ਭਾਗ ਵਿੱਚ। ਅੰਦਰੂਨੀ ਭਾਗ ਕਿਹੜਾ ਹੁੰਦਾ? ਜਿਹੜਾ ਅੰਦਰ ਹੋਵੇ। ਓਕੇ, ਹੁਣ ਤ੍ਰਿਭੁਜ ਦੇਖੋ, ਇਹ ਵਾਲੀ ਹੈ। ਤ੍ਰਿਭੁਜ ਦੇ ਅੰਦਰ ਕਿੰਨੇ ਨੇ? ਅੰਦਰ ਹੈਗੇ ਨੇ P, X ਤੇ D। ਇਹ ਤਿੰਨੋਂ ਬਿੰਦੂ ਨੇ, ਇਸੇ ਕਰਕੇ ਤੁਸੀਂ ਇਹਨਾਂ ਦੇ ਨਾਮ ਲਿਖ ਦੇਣੇ ਆ। ਇਸ ਤੋਂ ਨੈਕਸਟ ਆਪਣੇ ਕੋਲ ਤੀਜਾ ਪ੍ਰਸ਼ਨ ਆ, ਕਹਿੰਦੇ ਹੇਠਾਂ ਦਿੱਤੇ ਕੋਣਾਂ ਵਿੱਚੋਂ ਕਿਹੜਾ ਕਿਹੜਾ ਸਰਲ ਕੋਣ, ਸਮਕੋਣ ਤੇ ਨਿਊਨ ਕੋਣ ਹੈ? ਨਿਊਨ ਕੋਣ, ਹਾਂ ਚਲੋ ਨਿਊਨ ਕੋਣ ਹੈਗਾ ਇੱਥੇ ਹੁਣ ਗਾਂਹ ਪਤਾ ਨਹੀਂ। ਚਲੋ ਜਿੰਨਾ ਆਪਾਂ ਨੂੰ ਪੁੱਛਿਆ ਸਰਲ ਕੋਣ, ਸਮਕੋਣ ਤੇ ਨਿਊਨ ਕੋਣ। ਹੁਣ ਸਭ ਤੋਂ ਪਹਿਲਾਂ ਦੇਖੋ ਸਰਲ ਕੋਣ ਕਿਹੜਾ ਹੁੰਦਾ। ਸਰਲ ਕੋਣ ਉਹ ਹੁੰਦਾ ਜਿਹੜਾ 180 ਡਿਗਰੀ ਦਾ ਹੋਵੇ। ਓਕੇ, ਤਾਂ ਹੁਣ 180 ਡਿਗਰੀ ਦਾ ਕੋਣ ਕਿਹੜਾ ਹੋ ਗਿਆ? ਸਰਲ ਕੋਣ। ਇੱਥੇ ਤੁਸੀਂ ਲਿਖ ਲੈਣਾ ਸਰਲ ਕੋਣ। ਇਸ ਤੋਂ ਅੱਗੇ ਆਪਣੇ ਕੋਲੇ ਹੈ ਕਹਿੰਦੇ ਸਮਕੋਣ। ਸਮਕੋਣ ਸਾਨੂੰ ਪਤਾ 90 ਡਿਗਰੀ ਦਾ ਹੁੰਦਾ, ਇਹਦਾ ਤੁਸੀਂ ਨਾਮ ਲਿਖ ਦੇਣਾ ਸਮਕੋਣ, ਆਹ ਵਾਲਾ। ਇਸ ਤੋਂ ਅੱਗੇ ਤੁਸੀਂ ਦੇਖੋ ਇਹ ਵੀ ਹੋ ਗਿਆ, ਇਹ ਵੀ ਹੋ ਗਿਆ। ਹੁਣ ਸਾਨੂੰ ਪੁੱਛਿਆ ਨਿਊਨ ਕੋਣ। ਸਾਨੂੰ ਪਤਾ ਨਿਊਨ ਕੋਣ ਕਿਹੜਾ ਹੁੰਦਾ? ਜਿਹੜਾ 90 ਡਿਗਰੀ ਤੋਂ ਛੋਟਾ ਹੋਵੇ। ਓਕੇ, 90 ਡਿਗਰੀ ਤੋਂ ਛੋਟਾ ਹੁਣ ਇੱਥੇ ਕਿਹੜਾ ਕੋਣ ਆ? 62 ਡਿਗਰੀ। ਤਾਂ 90 ਤੋਂ ਛੋਟਾ ਕਿਹੜਾ? 62। ਇਸੇ ਕਰਕੇ 62 ਦਾ ਨਾਮ ਕੀ ਆ ਜਾਊਗਾ? ਨਿਊਨ ਕੋਣ। ਪਿੱਛੇ ਕੋਣ ਪਾ ਲਿਓ। ਇਸ ਤੋਂ ਅੱਗੇ ਸਾਡੇ ਕੋਲ ਆ ਗਿਆ 101 ਡਿਗਰੀ। 101 ਡਿਗਰੀ ਉਹ ਕੋਣ ਜਿਹੜਾ ਅਧਿਕ ਕੋਣ ਹੁੰਦਾ। ਅਧਿਕ ਕੋਣ ਕਿਹਨੂੰ ਕਹਿੰਦੇ ਨੇ? ਜਿਹੜਾ 90 ਡਿਗਰੀ ਤੋਂ ਵੱਡਾ ਹੋਵੇ, ਜਿਹੜਾ 90 ਡਿਗਰੀ ਤੋਂ ਜਿੰਨਾ ਵੀ ਮਰਜ਼ੀ ਵੱਡਾ ਹੋਵੇ ਤਾਂ ਉਹਨੂੰ ਅਧਿਕ ਕੋਣ ਕਹਿੰਦੇ ਆ। ਹੁਣ 90 ਤੋਂ ਵੱਡਾ ਕੀ ਹੈ ਸਾਡੇ ਕੋਲ? 101 ਡਿਗਰੀ। ਤਾਂ ਇਹ ਕੀ ਹੋ ਗਿਆ? ਅਧਿਕ ਕੋਣ। ਇਸ ਤੋਂ ਅੱਗੇ ਸਾਡੇ ਕੋਲੇ ਭਾਗ ਈੜੀ ਆ ਗਿਆ। ਭਾਗ ਈੜੀ ਦੇ ਵਿੱਚ ਕਹਿੰਦੇ ਸਾਰੇ ਪ੍ਰਸ਼ਨ ਨੇ ਜਿਹੜੇ ਉਹ 4-4 ਨੰਬਰਾਂ ਦੇ ਨੇ। ਤਾਂ ਚਲੋ ਆਪਾਂ ਇਹਨੂੰ ਸਟਾਰਟ ਕਰਦੇ ਹਾਂ ਸੋਲਵ ਕਰਨਾ। ਕਹਿੰਦੇ ਦਿੱਤੀ ਚਤੁਰਭੁਜ, ਯਾਨੀ ਚਾਰ ਭੁਜਾਵਾਂ ਵਾਲੀ ਤੁਹਾਨੂੰ ਚਤੁਰਭੁਜ ਦਿੱਤੀ ਹੈ, ਇਹਦੇ ਸਿਖਰ, ਕੋਣ, ਭੁਜਾਵਾਂ ਤੇ ਵਿਕਰਨਾਂ ਦੇ ਨਾਮ ਲਿਖਣੇ ਨੇ। ਸਿਖਰ ਸਾਨੂੰ ਪਤਾ ਏ, ਜਿਨ੍ਹਾਂ ਨੂੰ ਆਪਾਂ ਖੂੰਜੇ ਕਹਿ ਦਿੰਦੇ ਹਾਂ ਆਪਣੀ ਆਮ ਭਾਸ਼ਾ ਵਿੱਚ। ਇਹ ਜਿਹੜੀ ਚਤੁਰਭੁਜ ਹੈ ਇਹਦੇ ਵਿੱਚ ਕਿੰਨੇ ਖੂੰਜੇ ਨੇ?
M, N, L ਤੇ O, ਇਹ ਹੈਗੇ ਨੇ ਕੀ ਨੇ ਇਹ? ਖੂੰਜੇ। ਤੇ ਇੱਥੇ ਉਹਨਾਂ ਨੇ ਕੀ ਪੁੱਛਿਆ? ਕੋਣ, ਕੋਣ ਕਹਤਾ, ਸਿਖਰ। ਓਕੇ, ਇਹਨਾਂ ਨੂੰ ਬੋਲਦੇ ਨੇ ਸਿਖਰ। ਇਹ ਹੈਗੇ ਨੇ ਸਾਡੇ ਕੋਲੇ ਸਿਖਰ, ਆਹ ਵਾਲੇ ਚਾਰੇ ਹੈਗੇ ਨੇ ਸਿਖਰ। ਇਸ ਤੋਂ ਅੱਗੇ ਤੁਸੀਂ ਦੇਖੋ, ਕਹਿੰਦੇ ਕੋਣ, ਕੋਣ ਵੀ ਇਹੀ ਆ, ਬਸ ਤੁਸੀਂ ਇਸ ਤਰ੍ਹਾਂ ਲਿਖ ਦੇਣਾ ਕੋਣ M, okay, ਕੋਣ L, ਕੋਣ O ਤੇ ਦੂਜਾ ਕਿਹੜਾ? ਕੋਣ N। ਇਹ ਹੈਗੇ ਨੇ ਕੋਣ, ਕੋਣ ਵੀ ਇਹੀ ਆ, ਸਿਖਰ ਵੀ ਇਹੀ ਆ, ਬਸ ਇਹਨਾਂ ਦੇ ਮੂਹਰੇ ਕੀ ਲਾਉਣਾ? ਕੋਣ। ਇਸ ਤਰ੍ਹਾਂ ਕੋਣ ਵਾਹ ਦੇਣੇ ਤੁਸੀਂ, ਲਿਖ ਦੇਣੇ ਆ ਮੂਹਰੇ। ਇਸ ਤੋਂ ਅੱਗੇ ਕਹਿੰਦੇ ਭੁਜਾਵਾਂ। ਭੁਜਾਵਾਂ ਹੁੰਦੀਆਂ ਨੇ ਬੇਟਾ ਸਾਈਡਸ। ਓਕੇ, ਭੁਜਾਵਾਂ ਕਿਹੜੀਆਂ ਨੇ? ਇੱਕ ਤਾਂ ਆਹ ਵਾਲੀ, ਇੱਕ ਆਹ ਵਾਲੀ, ਇੱਕ ਆਹ ਵਾਲੀ ਭੁਜਾ, ਇੱਕ ਆਹ ਵਾਲੀ ਭੁਜਾ। ਹੁਣ ਸਭ ਤੋਂ ਪਹਿਲਾਂ ਦੇਖੋ ਜਿਹੜੀ ਇਸ ਭੁਜਾ ਦਾ ਕੀ ਨਾਮ ਹੈ? L ਤੇ M, ਇਹ ਇੱਕ ਭੁਜਾ ਹੋ ਗਈ। ਹੁਣ ਦੂਜੀ ਭੁਜਾ M ਤੇ N, ਇਹਦਾ ਨਾਮ। ਹੁਣ ਜਿਹੜੀ ਆਹ ਵਾਲੀ ਤੀਜੀ ਭੁਜਾ, ਇਹਦਾ ਨਾਮ ਕੀ ਹੈ? O ਤੇ N। Okay, ਤਾਂ ਇਹਦਾ ਨਾਮ ਕੀ ਹੋ ਗਿਆ? O ਤੇ N। ਹੁਣ ਜਿਹੜੀ ਚੌਥੀ ਭੁਜਾ ਆ ਗਈ L ਤੇ Q, ਇਹਦਾ ਨਾਮ L ਤੇ Q ਕੀ ਹੈ? ਇਹ ਭੁਜਾ L ਤੇ O ਆ, ਸੌਰੀ Q ਮੇਰੇ ਮੂੰਹ 'ਚ ਨਿਕਲ ਗਿਆ, ਮੈਨੂੰ Q ਲੱਗੀ, O ਆ, ਠੀਕ ਹੈ। ਹੁਣ ਤੁਸੀਂ ਦੇਖੋ ਸਾਡੇ ਕੋਲੇ ਕਹਿੰਦੇ X ਦਾ ਮੁੱਲ ਪਤਾ ਕਰਨਾ ਆ, 25 ਰੇਸ਼ੋ X ਫਿਰ 15 ਰੇਸ਼ੋ 6, ਇਹ ਦੋਨੋਂ ਆਪਸ 'ਚ ਬਰਾਬਰ ਨੇ। ਹੁਣ 25 ਰੇਸ਼ੋ X ਦਾ ਮਤਲਬ ਹੈ ਕਿ 25 ਦੇ ਬਟੇ ਦੇ ਵਿੱਚ ਕੀ ਹੈ? X ਬਰਾਬਰ 15 ਰੇਸ਼ੋ 6 ਦਾ ਮਤਲਬ ਹੈ 15 ਦੇ ਬਟੇ 'ਚ ਹੈ 6। ਹੁਣ ਇਹਨਾਂ ਦੀ ਕੀ ਕਰਨੀ ਹੈ? ਕ੍ਰਾਸ ਮਲਟੀਪਲਾਈ। ਕਿਵੇਂ ਕਰੋਗੇ? X ਨੂੰ 15 ਨਾਲ ਗੁਣਾ ਕਰ ਦਿਓ, 6 ਨੂੰ 25 ਦੇ ਨਾਲ ਗੁਣਾ ਕਰ ਦਿਓ, ਫਿਰ ਬਰਾਬਰ ਰੱਖ ਦਿਓ। ਹੁਣ 25 ਨੂੰ 6 ਦੇ ਨਾਲ ਗੁਣਾ ਕੀਤਾ, ਕਿੰਨਾ ਆ ਗਿਆ? 25 ਛੀਕਾ 6 ਪੰਜਾ 30, 6 ਦੂਣੀ 12, 13 14 15, 150 ਆ ਗਿਆ। 150 ਕਿਹਦੇ ਬਰਾਬਰ ਆ? 15 ਨੂੰ ਜਦੋਂ x ਦੇ ਨਾਲ ਗੁਣਾ ਕਰਾਂਗੇ 15x। ਹੁਣ ਜਿਹੜਾ x ਦੇ ਨਾਲ ਇੱਧਰ 15 ਗੁਣਾ ਚ ਆ, ਉਹ ਇੱਧਰ ਆ ਕੇ ਕੀ ਹੋ ਜਾਊਗਾ? ਭਾਗ ਦੇ ਵਿੱਚ। ਤੇ ਇੱਧਰ ਤੁਸੀਂ x ਰੱਖ ਲਓ, ਇਹਦੇ ਬਟੇ ਚ ਲਾ ਲਓ 15। ਹੁਣ ਇਹ ਕਟਿੰਗ ਹੋ ਜਾਊਗੀ, 15 ਏਕਮ 15, ਪਿਛਲੀ 0, ਤਾਂ ਆਪਣੇ ਕੋਲ ਕੀ ਆ ਜਾਊਗਾ? 10 ਬਰਾਬਰ x। X ਦਾ ਮੁੱਲ ਕਿੰਨਾ ਆ ਗਿਆ? 10। ਹੁਣ ਤੁਸੀਂ ਦੇਖੋ ਕਹਿੰਦੇ 1 ਕਿਲੋਗ੍ਰਾਮ ਸੇਬਾਂ ਦਾ ਮੁੱਲ ਜੇ ਇੰਨਾ 45 ਰੁਪਈਏ ਆ, ਤਾਂ 7 ਕਿਲੋਗ੍ਰਾਮ ਸੇਬਾਂ ਦਾ ਮੁੱਲ ਕਿੰਨਾ ਹੋਊਗਾ? ਹਾਂਜੀ, ਹੁਣ 1 ਕਿਲੋਗ੍ਰਾਮ ਸੇਬਾਂ ਦਾ ਜੇ 45 ਆ ਤਾਂ 7 ਦਾ ਕਿੰਨਾ ਹੋਊਗਾ? 45 ਨਾਲ 7 ਨੂੰ ਆਬਵੀਅਸਲੀ ਆਪਾਂ ਕੀ ਕਰਾਂਗੇ? ਗੁਣਾ। 45 ਨੂੰ 7 ਨਾਲ ਗੁਣਾ ਕਰ ਦਿਓ, ਤੁਹਾਡਾ ਆਨਸਰ ਆ ਜਾਏਗਾ। 45 ਗੁਣਾ 7, ਸੱਤੂ ਪੰਜਾ 35, 7 ਚੌਕਾ 28, 29, 30, 31, 315 ਰੁਪਏ ਆ ਗਿਆ ਇਹਦਾ ਰਾਈਟ ਆਨਸਰ। ਇਹ ਸੀਗਾ ਤੁਹਾਡਾ ਉੱਤਰ ਤੇ ਇਹ ਸੀਗਾ 6ਵੀਂ ਕਲਾਸ ਦੇ ਲਈ ਮੈਥ ਦਾ ਪੇਪਰ। ਜੇ ਚੈਨਲ ਤੇ ਨਵੇਂ ਸੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।